ਬੈਠੇ ਹੋ ਤੇ 2400 ਬਲਦੀਆਂ ਅੱਖਾਂ ਉਹ ਤੁਹਾਡੀਆਂ ਦੋ ਅੱਖਾਂ ਨਾਲ ਟਕਰਾਉਂਦੀਆਂ ਨੇ। ਤੇ ਇੱਥੋਂ ਹੀ ਕਲਾਕਾਰ ਦੀਆਂ ਦੋ ਅੱਖਾਂ ਜਦੋਂ ਘੁੰਮਦੀਆਂ ਨੇ, ਅਤੇ ਬਹੁਤ ਸਾਰੇ ਮੇਰੇ ਦੋਸਤ ਬੈਠੇ ਨੇ, ਮੇਰੇ ਅਜ਼ੀਜ਼ ਬੈਠੇ ਨੇ। ਟੋਨੀ ਬਾਤਿਸ਼ ਦੇ ਫਾਦਰ ਸਾਹਿਬ ਜਗਦੀਸ਼ ਫਰਿਆਦੀ ਤੋਂ ਲੈ ਕੇ ਟੋਨੀ ਬਾਤਿਸ਼ ਤੱਕ, ਕੀਰਤੀ ਕਿਰਪਾਲ ਤੱਕ, ਮੈਂ ਹਰ ਨਿਰਦੇਸ਼ਕ ਦੇ ਨਾਲ ਕੰਮ ਕੀਤਾ ਹੈ। ਜਦੋਂ ਦਾ ਕੀਰਤੀ ਕਿਰਪਾਲ ਮੇਰਾ ਬਹੁਤ ਪਿਆਰਾ ਬੱਚਾ ਹੈ, ਹਰ ਸਾਲ ਮੈਂ ਨਾਟਕ ਵੇਖਣ ਆਉਣਾ ਤੇ ਜਦੋਂ ਆਉਣਾ ਤਾਂ ਮੈਨੂੰ ਲੱਗਦਾ ਹੈ ਕਿ ਬਠਿੰਡੇ ਦੇ ਵਿੱਚ ਨਾਟਕ ਜਿਉਂਦਾ ਹੈ। ਬਲਵੰਤ ਗਾਰਗੀ ਵਾਹਦ ਇੱਕ ਐਸਾ ਨਾਟਕਕਾਰ ਹੈ ਪੰਜਾਬੀ ਦਾ ਜੋ ਬਠਿੰਡੇ ਦੇ ਟਿੱਬਿਆਂ 'ਚ ਪਲਿਆ। ਜਦੋਂ ਉਹਨਾਂ ਦੀ 100 ਸਾਲਾ ਸੀਗੇ 2015 'ਚ, ਮੈਂ ਸਾਹਿਤ ਅਕੈਡਮੀ ਦਾ ਮੈਂਬਰ ਸੀ, 10 ਦਿਨ ਦਾ ਲਗਾਤਾਰ ਮੇਲਾ ਕੀਤਾ ਔਰ ਇੱਕ ਪਲੇ ਉਹਨਾਂ ਦੇ ਸਹਿਣੇ ਪਿੰਡ ਦੇ ਵਿੱਚ ਕੀਤਾ। ਤੇ ਮੈਂ ਇੱਕ ਡੁਗਡੁਗੀ ਫੜ ਕੇ ਕੱਪੜੇ ਵਾਲਿਆਂ ਵਾਂਗੂ ਸਾਰੇ ਸਹਿਣੇ 'ਚ ਘੁਮਾਈ, ਸਾਰਾ ਘੁੰਮਿਆ ਕਿ ਤੁਹਾਡੇ ਪਿੰਡ ਦੇ ਮੁੰਡੇ ਦਾ ਨਾਟਕ ਹੈ, ਆਓ ਦੇਖਣ। ਸੋ ਮੈਂ ਜਿੰਨੀ ਅਕੀਦਤ ਬਲਵੰਤ ਗਾਰਗੀ ਜੀ ਨੂੰ ਦਿੰਦਾ, ਮੈਂ ਉਹਨਾਂ ਨੂੰ ਜ਼ਿੰਦਗੀ 'ਚ ਬਹੁਤ ਵਾਰ ਮਿਲਿਆ। ਉਹਨਾਂ ਤੇ ਮੈਂ ਇੱਕ ਲੇਖ ਲਿਖਿਆ, ਪਸੰਦਗੀ ਤੇ ਨਾਪਸੰਦਗੀ ਦਾ ਤਣਾਅ। ਮੇਰਾ ਉਹ ਪਸੰਦੀਦਾ ਨਾਟਕਕਾਰ ਸੀ, ਲੇਕਿਨ ਜਿਹੜੀ ਸ਼ਖਸੀਅਤ ਸੀ, ਉਹ ਇੱਕ ਵੱਖਰੀ ਸ਼ਖਸੀਅਤ ਸੀ। ਅਸੀਂ ਜਦੋਂ ਵੀ ਮਿਲੇ, ਲੜੇ। ਮੈਂ ਉਹਨਾਂ ਦਾ ਬੱਚਾ ਹਾਂ ਤੇ ਮੈਂ ਬਲਵੰਤ ਗਾਰਗੀ ਦੇ ਨਾਟਕਾਂ ਤੇ PhD ਕਰਵਾਈ। ਮੈਂ ਹਿੰਦੁਸਤਾਨ ਦੇ ਵੱਡੇ ਪੰਜ ਨਾਟਕਕਾਰਾਂ ਵਿੱਚ ਬਲਵੰਤ ਗਾਰਗੀ ਨੂੰ ਮੰਨਦਾ। ਔਰ ਮੈਂ ਦੁਨੀਆ ਭਰ ਦਾ ਨਾਟਕ ਪੜ੍ਹਿਆ, 47 PhD ਕਰਾਏ ਨੇ, ਐਮਫਿਲਾਂ ਕਰਾਈਆਂ, ਔਰ ਮੈਂ ਦਾਅਵੇ ਨਾਲ ਹਰ ਦੇਸ਼ ਜਾਂਦਾ, ਨਾਰਵੇ, ਸਵੀਡਨ, ਡੈਨਮਾਰਕ, ਜਿੱਥੇ ਜਾਂਦਾ, ਤੇ ਮੈਂ ਡਿਕਲੇਅਰ ਕਰਦਾ ਕਿ ਜੇ ਦੁਨੀਆ ਦੇ 10 ਵੱਡੇ ਨਾਟਕਕਾਰ ਗਿਣੋਗੇ ਤੁਸੀਂ, ਸ਼ੁਰੂ ਕਰ ਲਓ ਸੋਫੋਕਲੀਜ਼ ਤੋਂ, ਸ਼ੇਕਸਪੀਅਰ ਤੇ ਹੁੰਦੇ ਇਬਸਨ ਤੱਕ ਆ ਜਾਓ, ਉਹਨਾਂ 10ਾਂ ਵਿੱਚ ਹਮੇਸ਼ਾ ਬਲਵੰਤ ਗਾਰਗੀ ਜ਼ਿੰਦਾ ਰਹੇਗਾ। ਉਸ ਦਾ ਨਾਟਕ 1944 ਵਿੱਚ ਲਿਖਿਆ ਹੋਇਆ ਲੋਹਾ ਕੁੱਟ, ਲੋਹਾਰ ਬੜੇ ਦੇਖੇ ਲੇਕਿਨ ਲੋਹਾ ਕੁੱਟ, ਉਹ ਮੈਂ 85 ਚ ਨਾਟਕ ਕੀਤਾ ਸੀ, ਕਾਕੂ ਲੋਹਾਰ ਦਾ ਮੈਂ ਰੋਲ ਕੀਤਾ ਸੀ। ਅੱਜ ਤੱਕ ਮੇਰੀ ਜ਼ਿੰਦਗੀ ਦਾ ਬਿਹਤਰੀਨ ਕਰੈਕਟਰ ਜੇ ਕੋਈ ਮੈਂ ਕੀਤਾ ਤਾਂ ਮੈਂ ਕਾਕੂ ਲੋਹਾਰ ਦਾ ਨੂੰ ਮੰਨਦਾ। ਔਰ ਜਦੋਂ ਮੈਂ ਨਿਰਦੇਸ਼ਕ ਬਣਿਆ 1984, 10 ਸਾਲ ਬਾਅਦ, ਤੇ ਉਹਨਾਂ ਦਾ ਨਾਟਕ ਬੇਬੇ ਖੇਡਿਆ। ਉਦੋਂ ਸੰਤੀ ਦਾ ਨਾਂ ਕਿਰਪੀ ਹੁੰਦਾ ਸੀ, ਬੇਬੇ ਕਿਰਪੀ, ਫਿਰ ਹੋ ਗਈ ਸੰਤੀ। ਤੇ ਮੇਰੀ ਮਾਂ ਚਿੱਟੀ ਅਨਪੜ੍ਹ ਸੀ, ਅੱਖਰ ਨਹੀਂ ਸੀ ਪੜ੍ਹੇ। ਜਦੋਂ ਉਹਨੇ ਕਹਿਣਾ, "ਬੱਬੀ, ਆ ਮੈਨੂੰ ਬੇਬੇ ਕਿਰਪੀ ਦਾ ਨਾਟਕ ਸੁਣਾ ਦੇ, ਬੇਬੇ ਕਿਰਪੀ।" ਤੇ ਮੈਂ ਨਾਟਕ ਬੋਲ ਕੇ ਸੁਣਾਉਣਾ। ਕੋਈ ਔਰਤ ਜਿਹਨੇ ਅੱਖਰ ਨਹੀਂ ਦੇਖੇ, ਉਹ ਮੈਥੋਂ ਸੁਣ ਕੇ ਨਾਟਕ ਸੁਣਦੀ ਸੀ। ਇਹ ਬਲਵੰਤ ਗਾਰਗੀ ਹੈ। ਬਲਵੰਤ ਗਾਰਗੀ ਸੀ, ਬਲਵੰਤ ਗਾਰਗੀ ਹੈ, ਬਲਵੰਤ ਗਾਰਗੀ ਰਹੇਗਾ। ਅਸੀਂ ਜਦੋਂ ਮਿਲੀਏ, ਸਾਡੇ ਬਹਿਸਾਂ ਹੁੰਦੀਆਂ ਰਹੀਆਂ, ਬਹੁਤ ਕੁਝ ਹੋਇਆ, ਲੇਕਿਨ ਬਲਵੰਤ ਗਾਰਗੀ ਬਾਰੇ ਇੱਕੋ ਹੀ ਗੱਲ ਕਹੀ ਜਾ ਸਕਦੀ ਹੈ ਕਿ ਬਲਵੰਤ ਗਾਰਗੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
Thank you so much.